ਵੱਡੀ ਹੁਣ ਘਟਨਾ ਵਾਪਰੀ ਆ ਆਪ ਆਗੂ ਦੇ ਨਾਲ। ਕਿਤੇ ਕਿਸੇ ਸਿੰਗਰ ਦੇ ਗੋਲੀ ਵੱਜ ਜਾਂਦੀ ਆ, ਕਿਸੇ ਕਿਸੇ ਹੋਰ ਨੇਤਾ ਦੇ ਗੋਲੀ ਵੱਜ ਜਾਂਦੀ ਆ, ਕਿ ਇਹ ਜਿਹੜੀਆਂ ਇਹ ਗੋਲੀਆਂ ਨੇ ਇਹ ਕਦੋਂ ਰੁਕਣਗੀਆਂ? ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਰੋਪੜ ਤੋਂ ਸਾਹਮਣੇ ਨਿਕਲ ਕੇ ਆ ਰਹੀ ਆ। ਰੋਪੜ ਦੇ ਇੱਕ ਵਿਆਹ ਸਮਾਗਮ ਦੇ ਵਿੱਚ ਆਮ ਆਦਮੀ ਪਾਰਟੀ ਦੇ ਆਗੂ, ਆਮ ਆਦਮੀ ਪਾਰਟੀ ਦੇ ਐਮਐਲਏ ਦੀ ਗੋਲੀ ਲੱਗਣ ਦੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ। ਤੁਹਾਨੂੰ ਵਿਸਤਾਰ ਦੇ ਨਾਲ ਦੱਸਦੇ ਆ, ਤੁਸੀਂ ਪੂਰੀ ਵੀਡੀਓ ਨੂੰ ਜ਼ਰੂਰ ਸੁਣਨਾ ਤੇ ਅੱਗੇ ਸ਼ੇਅਰ ਕਰਨਾ। ਤੁਹਾਨੂੰ ਦੱਸ ਦਈਏ ਕਿ ਆਪ ਆਗੂ ਤੇ ਹਮਲਾ ਹੋਇਆਗਾ। ਰੋਪੜ ਦੇ ਇੱਕ ਵਿਆਹ ਸਮਾਗਮ ਦੇ ਵਿੱਚ ਗੋਲੀ ਚੱਲੀ ਆ, ਜਿਹਦਾ ਕਿ ਰੋਪੜ ਦੇ ਸ੍ਰੀ ਅਨੰਦਪੁਰ ਸਾਹਿਬ ਵਿਖੇ ਇੱਕ ਵਿਆਹ ਸਮਾਗਮ ਹੋਇਆ ਸੀ। ਉਹਦੇ ਵਿੱਚ ਆਮ ਆਦਮੀ ਪਾਰਟੀ ਦੇ ਜਿਹੜਾ ਆਗੂ ਆ ਨੇਤਰ ਨੰਦਾ ਨੂੰ ਇੱਕ ਵਿਆਹ ਸਮਾਗਮ ਦੌਰਾਨ ਜਿਹੜਾ ਗੋਲੀ ਮਾਰੀ ਗਈ ਆ। ਗੋਲੀ ਦੱਸਿਆ ਜਾ ਰਿਹਾ ਕਿ ਉਹਨਾਂ ਦੇ ਜਿਹੜਾ ਸਿਰ ਦੇ ਪਿੱਛੇ ਜਾ ਕੇ ਵੱਜੀ ਆ। ਘਟਨਾ ਦੀ ਜਾਣਕਾਰੀ ਮਿਲਦੀ ਅਨੰਦਪੁਰ ਸਾਹਿਬ ਦੇ ਪੁਲਿਸ ਮੌਕੇ ਤੇ ਹੀ ਪਹੁੰਚ ਗਈ। ਤੁਹਾਨੂੰ ਦੱਸ ਦਈਏ ਕਿ ਇਸ ਮਾਮਲੇ ਦੀ ਜਿਹੜੀ ਆ ਜਾਂਚ ਉਹ ਸ਼ੁਰੂ ਕਰ ਦਿੱਤੀ ਆ। ਪੁਲਿਸ ਅਧਿਕਾਰੀਆਂ ਅਨੁਸਾਰ ਘਟਨਾ ਵਾਲੀ ਜਗ੍ਹਾ ਤੇ ਮਹੱਤਵਪੂਰਨ ਜਿਹੜੇ ਸਬੂਤ ਨੇ ਉਹ ਇਕੱਠੇ ਕੀਤੇ ਜਾ ਰਹੇ ਨੇ, ਪਰ ਹਮਲਾਵਰਾਂ ਦੀ ਜਿਹੜੀ ਪਛਾਣ ਦੀ ਕੋਸ਼ਿਸ਼ ਜਿਹੜੀ ਉਹ ਵੀ ਕੀਤੀ ਜਾ ਰਹੀ ਆ। ਤੁਹਾਨੂੰ ਇਹ ਵੀ ਦੱਸ ਦਈਏ ਕਿ ਗੋਲੀ ਅਜੇ ਵੀ ਉਹਨਾਂ ਦੇ ਜਿਹੜਾ ਸਿਰ ਦੇ ਪਿੱਛੇ ਜਿਹੜਾ ਫਸੀ ਹੋਈ ਆ, ਸਿਰ ਦੇ ਵਿੱਚ ਵੱਜੀ ਸੀ ਤੇ ਉਹਨਾਂ ਨੂੰ ਜਿਹੜਾ ਉਹਨਾਂ ਦੀ ਹਾਲਤ ਜਿਹੜੀ ਬਹੁਤ ਗੰਭੀਰ ਬਣੀ ਹੋਈ ਹੈ। ਗੋਲੀ ਦੀ ਆਵਾਜ਼ ਸੁਣਦੇ ਹੀ ਘਟਨਾ ਵਾਲੀ ਜਗ੍ਹਾ ਤੇ ਜਿਹੜਾ ਦਹਿਸ਼ਤ ਫੈਲ ਗਈ, ਕਿਉਂਕਿ ਜਿਹੜਾ ਜ਼ਖਮੀ ਨੇਤਰ ਨੰਦਾ ਨੂੰ ਤੁਰੰਤ ਹਸਪਤਾਲ ਦੇ ਵਿੱਚ, ਸਭ ਤੋਂ ਪਹਿਲਾਂ ਜਿਹੜਾ ਅਨੰਦਪੁਰ ਸਾਹਿਬ ਦੇ ਇੱਕ ਹਸਪਤਾਲ ਦੇ ਵਿੱਚ ਜਿਹੜਾ ਭਰਤੀ ਕਰਾਇਆ ਗਿਆ ਸੀ। ਉਹਨਾਂ ਦੀ ਹਾਲਤ ਜਿਹੜਾ ਗੰਭੀਰ ਬਣੀ ਹੋਈ ਸੀ, ਜਿਹੜਾ ਕਿ ਉਸ ਨੂੰ ਦੇਖਦੇ ਉਹ ਉਹਨਾਂ ਨੂੰ ਪੀਜੀ ਪੀਜੀਆਈ ਚੰਡੀਗੜ੍ਹ ਦੇ ਵਿੱਚ ਰੈਫਰ ਕਰ ਦਿੱਤਾ। ਇਸ ਸਮੇਂ ਦੀ ਸਭ ਤੋਂ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ। ਰੋਪੜ ਦੇ ਇੱਕ ਵਿਆਹ ਸਮਾਗਮ ਦੇ ਵਿੱਚ ਗੋਲੀ ਲੱਗੀ ਆ, ਗੋਲੀ ਜਿਹੜਾ ਇੱਕ ਚਲਾਈ ਗਈ ਆ ਆਪ ਆਗੂ ਦੇ ਨਾਲ। ਵੱਡੀ ਖਬਰ ਜੁੜੀ ਆ ਕਿ ਆਪ ਆਗੂ ਦੇ ਜਿਹੜੀ ਸਿਰ 'ਚ ਗੋਲੀ ਮਾਰੀ ਗਈ ਆ। ਇੱਕ ਵਿਆਹ ਸਮਾਗਮ ਦੌਰਾਨ ਜਿਹੜਾ ਅਨੰਦਪੁਰ ਸਾਹਿਬ ਵਿਖੇ ਆਮ ਪਾਰਟੀ ਦੇ ਆਗੂ ਆ ਜਿਹੜਾ ਨੇਤਰ ਨੰਦਾ ਨੂੰ ਇੱਕ ਵਿਆਹ ਸਮਾਗਮ ਦੌਰਾਨ ਜਿਹੜਾ ਗੋਲੀ ਲੱਗੀ ਆ, ਜਿਨ੍ਹਾਂ ਦੀ ਹਾਲਤ ਕਾਫੀ ਗੰਭੀਰ ਦੱਸੀ ਜਾ ਰਹੀ ਆ। ਉਹਨਾਂ ਨੂੰ ਪਹਿਲਾਂ ਜਿਹੜਾ ਅਨੰਦਪੁਰ ਸਾਹਿਬ ਦੇ ਹਸਪਤਾਲ ਦੇ ਵਿੱਚ ਹੀ ਜਿਹੜਾ ਦਾਖਲ ਕਰਵਾ ਦਿੱਤਾ ਗਿਆ ਸੀ, ਪਰ ਉਹਨਾਂ ਦੀ ਜਿਹੜੀ ਹਾਲਤ ਆ ਜਿਹੜੀ ਕਾਫੀ ਗੰਭੀਰ ਬਣੀ ਹੋਈ ਆ। ਉਹਨਾਂ ਨੂੰ ਤੁਰੰਤ ਫਿਰ ਆ ਜਿਹੜਾ ਪੀਜੀਆਈ ਚੰਡੀਗੜ੍ਹ ਦੇ ਵਿੱਚ ਜਿਹੜਾ ਰੈਫਰ ਕਰ ਦਿੱਤਾ ਹੈਗਾ। ਇੱਥੇ ਇਹ ਦੱਸਣਾ ਹੁਣ ਬਣਦਾ ਹੈਗਾ ਕਿ ਪੰਜਾਬ ਦੇ ਵਿੱਚ ਮੈਂ ਕਹਿ ਲਈਏ ਕਿ ਮਿੰਟ ਦੇ ਮਿੰਟ ਬਾਅਦ ਗੋਲੀਆਂ ਚੱਲਣ ਦੀਆਂ ਆਵਾਜ਼ਾਂ ਆ ਰਹੀਆਂ ਨੇ। ਪੰਜਾਬ ਦਾ ਉਹ ਕਿਹੜਾ ਇਲਾਕਾ, ਪੰਜਾਬ ਦਾ ਉਹ ਕਿਹੜਾ ਜ਼ਿਲ੍ਹਾ ਜਿੱਥੇ ਗੋਲੀਆਂ ਨਹੀਂ ਚੱਲ ਰਹੀਆਂ? ਇਹ ਗੋਲੀਆਂ ਜਿਸ ਤਰ੍ਹਾਂ ਆਪਾਂ ਕਹਿੰਦੇ ਨੇ ਕਿ ਦੀਵਾਲੀ ਵਾਲੇ ਪਟਾਕੇ ਪਾਉਂਦੇ ਆ, ਇਸ ਤਰ੍ਹਾਂ ਗੋਲੀਆਂ ਚੱਲ ਰਹੀਆਂ ਨੇ। ਇਹ ਹਾਲਾਤ ਨੇ ਅੱਜ ਪੰਜਾਬ ਦੇ ਹਾਲਾਤ ਕੀ ਦਰਸਾਉਂਦੇ ਆ? ਕਿਤੇ ਕੋਈ ਗੈਂਗਸਟਰ ਆ ਜਿਹੜਾ ਉਹ ਇੱਕ ਦੂਜੇ ਦੇ ਗੋਲੀਆਂ ਮਾਰ ਦਿੰਦਾਗਾ, ਕਿਤੇ ਕਿਸੇ ਸਿੰਗਰ ਦੇ ਗੋਲੀ ਵੱਜ ਜਾਂਦੀ ਆ, ਕਿਸੇ ਕਿਸੇ ਹੋਰ ਨੇਤਾ ਦੇ ਗੋਲੀ ਵੱਜ ਜਾਂਦੀ ਆ। ਕਿ ਇਹ ਜਿਹੜੀਆਂ ਇਹ ਗੋਲੀਆਂ ਨੇ ਇਹ ਕਦੋਂ ਰੁਕਣਗੀਆਂ, ਜਿਹੜੀਆਂ ਕਿ ਕੀਮਤੀ ਜਾਨਾਂ ਜਿਹੜੀਆਂ ਲਈਆਂ ਜਾ ਰਹੀਆਂ ਨੇ? ਬਹੁਤ ਹੀ ਜਿਹੜਾ ਦੁੱਖ ਦੀ ਗੱਲ ਆ ਜਿਹੜਾ ਅੱਜ ਪੰਜਾਬ ਦੇ ਹਾਲਾਤ ਹੋ ਰਹੇ ਆ। ਕਿ ਪੰਜਾਬ ਦਾ ਜਿਹੜਾ ਹਾਲਾਤ ਕਾਬੂ ਹੇਠ ਕਿਉਂ ਨਹੀਂ ਜਿਹੜਾ, ਕੀ ਇਹ ਪੁਲਿਸ ਦਰਸਾਉਂਦੀ ਆ ਜਾਂ ਸਰਕਾਰ ਇੱਥੇ ਬੇਵੱਸ ਤਾਂ ਨਹੀਂ ਕਦੇ ਹੋ ਚੁੱਕੀ, ਜਾਂ ਫਿਰ ਅਪਰਾਧ ਆਪਾਂ ਦੱਸ ਦਈਏ ਕਿ ਇੰਨੇ ਵੱਧ ਗਏ, ਲੋਕਾਂ ਦੇ ਅੰਦਰ ਸਹਿਣਸ਼ੀਲਤਾ ਹੀ ਖਤਮ ਹੋ ਚੁੱਕੀ ਆ। ਲੋਕ ਨਿੱਕੀਆਂ ਨਿੱਕੀਆਂ ਲੜਾਈਆਂ ਦੇ ਖਾਤਰ ਜਿਹੜਾ ਇੱਕ ਦੂਜੇ ਦੇ ਜਿਹੜਾ ਜਾਨਾਂ ਲੈਣ ਦੇ ਜਿਹੜਾ ਉੱਤੇ ਉਤਰ ਪੈਂਦੇ ਆ। ਇੱਕ ਕੈਥਲ ਤੋਂ ਪਹਿਲਾਂ ਖਬਰ ਸਾਹਮਣੇ ਆਈ ਸੀ ਕਿ ਆਮ ਆਦਮੀ ਪਾਰਟੀ ਦੇ ਐਮਐਲਏ ਵੱਲੋਂ ਇੱਕ ਨੌਜਵਾਨ ਦੀਆਂ ਜਿਹੜੀਆਂ ਲੱਤਾਂ ਤੋੜਨ ਦੀ ਖਬਰ ਸਾਹਮਣੇ ਆਈ ਸੀ। ਇਹ ਵੀ ਦੱਸਿਆ ਜਾ ਰਿਹਾ ਕਿ ਆਮ ਆਦਮੀ ਪਾਰਟੀ ਦਾ ਐਮ ਐਮਐਲਏ ਆ, ਉਹਦੇ ਮੁੰਡਿਆਂ, ਦੋ ਮੁੰਡਿਆਂ ਉੱਤੇ ਅਤੇ ਗਿਆਰਾਂ ਜਣੇ ਹੋਰ ਦੇ ਉੱਪਰ ਜਿਹੜਾ ਵੱਖ-ਵੱਖ ਧਾਰਾਵਾਂ ਦੇ ਤਹਿਤ ਪੁਲਿਸ ਨੇ ਬੇਸ਼ੱਕ ਮੁਕੱਦਮਾ ਦਰਜ ਕਰ ਲਿਆ। ਤੇ ਉਹ ਜ਼ਖਮੀ ਬੰਦਾ ਜਿਹਦੀਆਂ ਲੱਤਾਂ ਤੋੜੀਆਂ, ਉਹ ਕਹਿ ਰਿਹਾ ਕਿ ਮੈਨੂੰ ਜੇਕਰ ਮਾਰ ਦਿੰਦੇ ਤਾਂ ਚੰਗਾ ਰਹਿੰਦਾ, ਤੇ ਅਜੇ ਮੇਰੀਆਂ ਲੱਤਾਂ ਤੋੜੀਆਂ ਤੇ ਮੈਂ ਹੁਣ ਐਮਐਲਏ ਨੂੰ ਨਹੀਂ ਛੱਡਦਾ। ਐਮਐਲਏ ਕਹਿ ਰਿਹਾ ਕਿ ਮੇਰਾ ਕੋਈ ਕਸੂਰ ਨਹੀਂ, ਪਰ ਪੁਲਿਸ ਵੱਲੋਂ ਜਿਹੜਾ ਮਾਮਲਾ ਦਰਜ ਕਰ ਲਿਆ। ਅੱਜ ਕੀ ਹਾਲਾਤ ਹੋ ਰਹੇ ਨੇ, ਪੰਜਾਬ ਹੋਵੇ ਚਾਹੇ ਹਰਿਆਣਾ ਹੋਵੇ, ਜਿੱਥੇ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਆ ਜਾਂ ਸਰਕਾਰ ਦੇ ਆਪਾਂ ਕਹਿ ਦਈਏ ਕਿ ਗਲਬੇ ਹੇਠ ਆ, ਉੱਥੇ ਸਾਰਾ ਕੁਝ ਕਿਉਂ ਹੋ ਰਿਹਾ, ਕਿਉਂ ਵਾਪਰ ਰਿਹਾ, ਕਿਉਂ ਘਟਨਾਵਾਂ ਵਾਪਰ ਰਹੀਆਂ, ਕਿਉਂ ਪੁਲਿਸ ਇਹਨਾਂ ਨੂੰ ਫੜ ਨਹੀਂ ਰਹੀ ਜਾਂ ਠੱਲ ਨਹੀਂ ਪਾ ਰਹੀ, ਪੁਲਿਸ ਕਿਉਂ ਨਾਕਾਮ ਹੋ ਰਹੀ ਆ? ਦਿਨ ਦਿਹਾੜੇ ਮਾਨਸਾ ਦੇ ਵਿੱਚ ਗੋਲੀਆਂ ਚੱਲੀਆਂ ਤੇ ਸ਼ੁਕਰ ਆ ਕਿ ਰੱਬ ਦਾ ਜਿਹੜਾ ਸੁੱਖ ਸ਼ਾਂਤੀ ਰਹਿ ਗਈ। ਕਿਉਂ ਲੋਕ ਜਿਹੜਾ ਕਿ ਹਥਿਆਰਾਂ ਨੂੰ ਇੱਕ ਖਿਡੌਣਾ ਸਮਝਣ ਲੱਗ ਪਏ? ਹਥਿਆਰ ਹਿਫਾਜ਼ਤ ਵਾਸਤੇ ਹੁੰਦੇ, ਆਪਣੀ ਰਾਖੀ ਵਾਸਤੇ ਹੁੰਦੇ ਆ, ਨਾ ਕਿ ਕਿਸੇ ਦੀ ਜਾਨ ਲੈਣ ਵਾਸਤੇ। ਤੇ ਜਿਹੜਾ ਅੱਜ ਪੰਜਾਬ ਦੇ ਹਾਲਾਤ ਦਰਸਾਉਂਦੇ ਆ, ਜੋ ਅੱਜ ਪੰਜਾਬ ਦੇ ਵਿੱਚ ਗੋਲੀਆਂ ਦੀਆਂ ਜਿਹੜੀਆਂ ਆਵਾਜ਼ਾਂ ਨੇ ਸੁਣਾਈ ਦਿੰਦੀਆਂ ਨੇ ਚਾਰੇ ਪਾਸੇ, ਜਦੋਂ ਆਪਾਂ ਖਬਰਾਂ ਪੜ੍ਹਦੇ ਆ, ਕਿੱਧਰੋਂ ਕਿੱਧਰ ਪਾਸੇ ਗੋਲੀ ਦੀਆਂ ਖਬਰਾਂ ਆਉਂਦੀਆਂ, ਕਿਤੇ ਕਿਸੇ ਪਾਸੋਂ ਗੋਲੀ ਦੀਆਂ ਖਬਰਾਂ ਸੁਣਨ ਨੂੰ ਮਿਲਦੀਆਂ ਨੇ। ਤੇ ਜਿਹੜਾ ਇਹ ਰੋਪੜ ਦੇ ਵਿੱਚ ਵੱਡੀ ਹੁਣ ਘਟਨਾ ਵਾਪਰੀ ਆ ਆਪ ਆਗੂ ਦੇ ਨਾਲ। ਗੋਲੀ ਕਹਿੰਦੇ ਸਿਰ 'ਚ ਲੱਗੀ ਆ, ਜਿਹੜੀ ਗੋਲੀ ਅਜੇ ਕੱਢੀ ਨਹੀਂ ਗਈ, ਜਿਹੜਾ ਪੀਜੀਆਈ ਰੈਫਰ ਕਰ ਦਿੱਤਾ ਹੈਗਾ। ਇਹ ਸੂਤਰਾਂ ਦੇ ਹਵਾਲੇ ਤੋਂ ਵੱਡੀ ਜਾਣਕਾਰੀ ਸਾਹਮਣੇ ਆਈ ਹੈ ਕਿ ਇੱਕ ਵਿਆਹ ਸਮਾਗਮ ਸੀ, ਉਸ ਦੌਰਾਨ ਹੀ ਜਿਹੜਾ ਕਿ ਉੱਥੇ ਕੀ ਰੰਜਿਸ਼ ਹੋਈ ਆ, ਕੀ ਵਜ੍ਹਾ ਸੀ, ਹਾਲੇ ਇਹ ਜਿਹੜਾ ਇਨਵੈਸਟੀਗੇਸ਼ਨ ਆ ਜਿਹੜਾ ਇਹ ਪੁਲਿਸ ਦੱਸੇਗੀ ਕਿ ਪਹਿਲਾਂ ਦੀ ਰੰਜਿਸ਼ ਸੀ ਜਾਂ ਫਿਰ ਕੋਈ ਵਿਆਹ ਸਮਾਗਮ ਦੇ ਵਿੱਚ ਹੀ ਜਿਹੜਾ ਕਿ ਆਪਸ ਦੇ ਵਿੱਚ ਕੋਈ ਉੱਥੇ ਕਲੇਸ਼ ਖੜਾ ਹੋਇਆ। ਬਹੁਤ ਹੀ ਦੁਖਦਾਈ ਖਬਰ ਆ ਜਿਹੜੀ ਤੁਹਾਨੂੰ ਦੱਸ ਰਹੇ ਆ। ਪੰਜਾਬ ਦੇ ਹਾਲਾਤ ਕਿੱਧਰ ਨੂੰ ਜਾ ਰਹੇ ਆ, ਤੁਸੀਂ ਆਪਣੇ ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।